ਕਈਆਂ ਨੂੰ ਐਸਿਡ ਬਣਿਆ ਹੋਏਗਾ ਕਦੇ ਜ਼ਿੰਦਗੀ 'ਚ। ਅੱਜ ਕੱਲ੍ਹ ਬਹੁਤ ਲੋਕ ਐਸਿਡ ਦੇ ਪੇਸ਼ੈਂਟ ਹਨ, ਜਿਨ੍ਹਾਂ ਨੂੰ ਤੇਜ਼ਾਬ ਬਣਦਾ ਰਹਿੰਦਾ। ਇਹ ਐਸਿਡ, ਇਹ ਤੇਜ਼ਾਬ ਇਦਾਂ ਦਾ ਹੁੰਦਾ ਹੈ ਕਿ ਬੰਦੇ ਨੂੰ ਅੰਦਰੇ ਅੰਦਰ ਸਾੜੀ ਜੇ ਜਾਂਦਾ, ਸਾੜੀ ਜੇ ਜਾਂਦਾ। ਉਹਦੀ ਛਾਤੀ ਦੇ ਕੋਲ ਇਦਾਂ ਲੱਗਦਾ ਜਿਵੇਂ ਕੁਝ ਸੜਦਾ ਹੁੰਦਾ। ਕੋਈ ਬਹਿਆ ਖਾਣਾ ਖਾ ਲੈਣ, ਰਾਤ ਦਾ ਖਾ ਲੈਣ, ਕਈ ਦਿਨਾਂ ਦਾ ਬਹਿਆ ਖਾਣਾ ਖਾ ਲੈਣ, ਬੇਹੀ ਰੋਟੀ ਖਾ ਲੈਣ। ਅੱਜ ਕੱਲ੍ਹ ਪੁਰਾਣੇ ਲੋਕ ਨਹੀਂ ਹਨ, ਪੁਰਾਣਿਆਂ ਦਾ ਇਮਿਊਨ ਸਿਸਟਮ ਉਹਦਾ ਬੜਾ ਫਰਕ ਹੁੰਦਾ ਸੀ, ਪਰ ਅੱਜ ਕੱਲ੍ਹ ਬੜੀ ਛੇਤੀ ਜੇ ਫੂਡ ਮਾੜਾ ਜਿਹਾ ਵੀ ਇੱਧਰ ਉੱਧਰ ਖਾਧਾ ਜਾਵੇ ਖਾਣਾ, ਤੇ ਨਾਲ ਹੀ ਸਾਡੇ ਐਸਿਡ ਬਣ ਜਾਂਦਾ, ਲੋਕਾਂ ਦੇ ਤੇਜ਼ਾਬ ਬਣ ਜਾਂਦਾ। ਐਸਿਡ ਜਿਹੜਾ ਬੰਦੇ ਨੂੰ ਅੰਦਰ ਅੰਦਰ ਸਾੜੀ ਜਾਂਦਾ, ਸਾੜੀ ਜਾਂਦਾ, ਚੁਭੀ ਜਾਂਦਾ, ਚੁਭੀ ਜਾਂਦਾ, ਚੁਭੀ ਜਾਂਦਾ, ਚੁਭੀ ਜਾਂਦਾ, ਚੁਭੀ ਜਾਂਦਾ। ਇਸੇ ਤਰ੍ਹਾਂ ਹੀ ਸਾਡੇ ਅੰਦਰ ਗੁੱਸਾ ਹੁੰਦਾ ਹੈ, ਜੈਲਸ ਹੁੰਦੀ ਹੈ, ਸਾੜਾ ਹੁੰਦਾ ਹੈ। ਇਹ ਚੀਜ਼ਾਂ ਕਿਸੇ ਨੂੰ ਸਾੜਨ ਭਾਵੇਂ ਨਾ ਸਾੜਨ, ਪਰ ਸਾਨੂੰ ਅੰਦਰੇ ਅੰਦਰ ਸਾੜਦੀਆਂ ਰਹਿੰਦੀਆਂ, ਸਾੜੀ ਜਾਂਦੀਆਂ, ਸਾੜੀ ਜਾਂਦੀਆਂ। ਹੁਣ ਕਿਸੇ ਦੇ ਕੱਪੜੇ ਵਧੀਆ ਪਾਏ ਆ ਤੇ ਪਾਏ ਆ, ਕਿਸੇ ਦਾ ਜੁੱਤਾ ਵਧੀਆ ਹੈ ਤੇ ਹੈ, ਸਾਡੇ ਅੰਦਰ ਉਹਨੂੰ ਵੇਖ ਕੇ ਅੰਦਰ ਉਹਨੇ ਚੀਜ਼ ਨੇ ਸਾੜੀ ਜਾਣਾ, ਸਾੜੀ ਜਾਣਾ, ਉਹ ਅੰਦਰ ਇੱਕ ਚੁਭੀ ਜਾਂਦਾ ਬੰਦਾ। ਉੱਥੇ ਫਿਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਮਝਾਉਣਾ ਪੈਣਾ ਹੈ, ਆਪਣੇ ਆਪ ਦੀ ਪ੍ਰੋਗਰਾਮਿੰਗ ਕਰਨੀ ਪੈਣੀ ਹੈ, ਆਪਣੇ ਆਪ ਦੇ ਉੱਤੇ ਕੰਮ ਕਰਨਾ ਪੈਣਾ ਹੈ, ਆਪਣੇ ਆਪ ਨੂੰ ਕੁਝ ਮੈਸੇਜ ਦੇਣੇ ਪੈਣਗੇ, ਜਿਸ ਕਰਕੇ ਉਹ ਫਰਸਟ੍ਰੇਸ਼ਨ ਜਿਹੜੀ ਹੋਈ ਹੈ, ਫਰਸਟ੍ਰੇਟ ਹੋਣਾ, ਆਪਾਂ ਇਹਨੂੰ ਕਹਿੰਦੇ ਹਾਂ ਵਿਆਕੁਲ ਹੋਣਾ। ਬੰਦਾ ਬੜਾ ਵਿਆਕੁਲ ਵਿਆਕੁਲ ਹੈ। ਉਹ ਕਿਉਂ ਹੋਇਆ? ਕਿਉਂਕਿ ਉਹਦਾ ਬੀਜ ਗਲਤ ਹੈ, ਸੜਦਾ ਹੈ ਬੰਦਾ। ਕਿਸੇ ਨਾਲ ਜੈਲਸ ਹੋਈ, ਕਿਸੇ ਵੱਲ ਵੇਖ ਕੇ ਸਾੜਾ ਜਿਹਾ ਹੋਇਆ, ਅੰਦਰੇ ਅੰਦਰ ਸੜੀ ਜਾਂਦਾ, ਧੁਖੀ ਜਾਂਦਾ, ਧੁਖੀ ਜਾਂਦਾ, ਧੁਖੀ ਜਾਂਦਾ। ਇਹਨੂੰ ਕਹਿੰਦੇ ਨੇ ਵਿਆਕੁਲ ਹੋਣਾ, ਇਹਨੂੰ ਕਹਿੰਦੇ ਨੇ ਸਜ਼ਾ, ਇਹਨੂੰ ਕਹਿੰਦੇ ਨੇ ਨਰਕ। ਮਾੜਾ ਸੋਚਣ ਦੀ ਸਜ਼ਾ। ਮਾੜਾ ਸੋਚਣ ਦੀ ਸਜ਼ਾ ਕੀ ਹੁੰਦੀ ਹੈ? ਵਿਆਕੁਲ ਹੋਣਾ, ਤੜਫੀ ਜਾ, ਧੜਕਣ ਤੇਜ਼ ਹੋਈ ਹੋਈ ਹੈ, ਸਾਹ ਤੇਜ਼ ਹੋਇਆ ਹੋਇਆ, ਅੰਦਰੇ ਅੰਦਰ ਸੜੀ ਜਾਂਦਾ ਹੈ, ਇਹ ਸਜ਼ਾ ਹੈ। ਸਜ਼ਾ ਕਾਹਦੀ ਹੈ? ਜੈਲਸ ਕਰਨ ਦੀ, ਈਰਖਾ ਕਰਨ ਦੀ, ਸਾੜਾ ਕਰਨ ਦੀ। ਅਗਲਾ ਤੇ ਸਾਡੇ ਕੋਲੋਂ ਲੰਘ ਗਿਆ, ਅਗਲਾ ਤੇ ਗੱਡੀ 'ਚ ਲੰਘ ਗਿਆ, ਅਗਲੇ ਦੇ ਤੇ ਜੁੱਤੇ ਸੋਹਣੇ ਨੇ, ਅਗਲੇ ਦੇ ਤੇ ਕੱਪੜੇ ਸੋਹਣੇ ਨੇ, ਅਗਲੇ ਦਾ ਤੇ ਘਰ ਸੋਹਣਾ ਹੈ, ਅਗਲਾ ਆਪਣੇ ਘਰ ਪਿਆ, ਪਰ ਸਾਨੂੰ ਮਾੜਾ ਸੋਚਣ ਦੀ ਸਜ਼ਾ ਇਹ ਮਿਲੀ, ਅਸੀਂ ਫਰਸਟ੍ਰੇਟ ਹੋ ਗਏ, ਅਸੀਂ ਇਰੀਟੇਟ ਰਹਿਣ ਲੱਗ ਪਏ, ਸਾਡੇ ਅੰਦਰ ਇੱਕ ਸਾੜਾ ਜਿਹਾ ਹੋ ਗਿਆ, ਉਹ ਸਾਡੀ ਸਜ਼ਾ ਹੈ। ਕੁਦਰਤ ਦਾ ਜਿਹੜਾ ਕਾਨੂੰਨ ਹੈ, ਲਾਅ ਆਫ ਨੇਚਰ ਹੈ, ਵਿਧੀ ਦਾ ਜਿਹੜਾ ਵਿਧਾਨ ਹੈ, ਜਿਹੜਾ ਸੱਚਾ ਧਰਮ ਹੈ ਸਾਡੇ ਸਾਰਿਆਂ ਲਈ ਜਿਹੜਾ ਇੱਕ ਹੈ, ਉਹਦੇ ਮੁਤਾਬਕ ਜਿਹੜਾ ਬੰਦਾ ਵੀ ਸਾੜਾ ਕਰੇਗਾ ਉਹਨੂੰ ਸਜ਼ਾ ਮਿਲੇਗੀ, ਜਿਹੜਾ ਬੰਦਾ ਜੈਲਸ ਕਰੇਗਾ ਉਹਨੂੰ ਸਜ਼ਾ ਮਿਲੇਗੀ, ਜਿਹੜਾ ਬੰਦਾ ਅੰਦਰ ਗੁੱਸਾ ਹੰਢਾਵੇਗਾ ਉਹਨੂੰ ਸਜ਼ਾ ਮਿਲੇਗੀ। ਚਾਹੇ ਉਹ ਮੈਂ ਹੋਵਾਂ, ਚਾਹੇ ਉਹ ਤੁਸੀਂ ਹੋਵੋ, ਚਾਹੇ ਕੋਈ ਬੀਬੀ ਹੈ। ਜਿਵੇਂ ਕੁਦਰਤ ਦਾ ਕਾਨੂੰਨ ਹੈ ਨਾ, ਵੇਖੋ, ਮੈਂ ਜਿਮ ਕਰਾਂਗਾ, ਮੈਂ ਫਿੱਟ ਹੋਵਾਂਗਾ, ਤੁਸੀਂ ਜਿਮ ਕਰੋਗੇ, ਤੁਸੀਂ ਫਿੱਟ ਹੋਵੋਗੇ, ਤੁਸੀਂ ਗਲਤ ਖਾਓਗੇ, ਤੁਸੀਂ ਬਿਮਾਰ ਹੋਵੋਗੇ, ਮੈਂ ਗਲਤ ਖਾਵਾਂਗਾ, ਮੈਂ ਬਿਮਾਰ ਹੋਵਾਂਗਾ। ਗੱਲ ਸਿੱਧੀ ਹੈ। ਕੁਦਰਤ ਦਾ ਕਾਨੂੰਨ ਬਾਹਰ ਵੀ ਇਦਾਂ ਹੀ ਕੰਮ ਕਰਦਾ ਤੇ ਬੰਦੇ ਦੇ ਅੰਦਰ ਵੀ ਇਦਾਂ ਹੀ ਕੰਮ ਕਰਦਾ। ਜਿਹੜੀ ਪ੍ਰਕਿਰਤੀ ਹੈ, ਜਿਹੜਾ ਕੁਦਰਤ ਦਾ ਵਿਧਾਨ ਹੈ, ਉਹ ਬੰਦੇ ਦੇ ਅੰਦਰ ਕੰਮ ਇਦਾਂ ਕਰਦਾ। ਗਲਤ ਸੋਚਿਆ, ਵਿਆਕੁਲ ਹੋਇਆ, ਫਰਸਟ੍ਰੇਟ ਹੋਇਆ, ਇਰੀਟੇਟ ਹੋਇਆ, ਮਾੜਾ ਸੋਚਦਾ, ਪਰੇਸ਼ਾਨ ਹੁੰਦਾ। ਠੀਕ ਹੈ, ਮੰਨ ਕੇ ਚੱਲੋ ਹੁਣ ਤੁਸੀਂ ਇੱਥੇ ਬੈਠੇ ਆ, ਬੰਦੇ ਦਾ ਮਨ ਬੈਠੇ ਬੈਠੇ ਦਾ ਫਰਸਟ੍ਰੇਟ ਹੋਈ ਜਾਵੇ ਵੀ ਯਾਰ ਕਦੋਂ ਭੋਗ ਪੈਣਾ, ਕਦੋਂ ਸਮਾਪਤੀ ਹੋਣੀ ਹੈ, ਕਦੋਂ ਚੱਲਣਾ ਹੈ, ਕਦੋਂ ਸਮਾਪਤੀ ਹੋਣੀ ਹੈ, ਛੇਤੀ ਚੱਲੀਏ। ਇਹ ਕੀ ਹੈ? ਫਰਸਟ੍ਰੇਟ ਹੋਇਆ ਹੋਇਆ ਸੋਚੀ ਜਾਂਦਾ, ਫਰਸਟ੍ਰੇਟ ਹੋਈ ਜਾਂਦਾ, ਫਰਸਟ੍ਰੇਟ ਹੋਈ ਜਾਂਦਾ, ਫਰਸਟ੍ਰੇਟ ਹੋਈ ਜਾਂਦਾ, ਵਿਆਕੁਲ ਹੋਈ ਜਾਂਦਾ, ਤੜਫੀ ਜਾਂਦਾ, ਬੈਠਾ ਹੈ, ਕਦੋਂ ਭੋਗ ਪੈਣਾ, ਕਦੋਂ ਜਾਣਾ, ਕਦੋਂ ਪੈਣਾ, ਕਾਹਲ ਪੈ ਰਹੀ, ਮਨ ਨੂੰ ਕਾਹਲ ਪੈ ਰਹੀ। ਇਹ ਜਿਹੜੀ ਕਾਹਲ ਪੈਂਦੀ ਹੈ, ਫਰਸਟ੍ਰੇਸ਼ਨ ਹੈ ਜਿਹੜੀ, ਇਹ ਸਜ਼ਾ ਹੈ। ਕਿਸ ਗੱਲ ਦੀ ਸਜ਼ਾ ਹੈ? ਜਿਹੜਾ ਭੈੜਾ ਖਿਆਲ ਅੰਦਰ ਪੈਦਾ ਹੋਏ ਹੋਏ ਨੇ। ਹੁਣ ਖਿਆਲ ਬਦਲੋ ਤੇ ਜਿਹੜੀ ਤੁਹਾਡੀ ਸਜ਼ਾ ਹੈ, ਜਿਹੜਾ ਸਰਾਫ ਹੈ, ਉਹ ਵਰ ਵਿੱਚ ਬਦਲ ਜਾਂਦਾ ਇੱਕ ਸੈਕਿੰਡ ਵਿੱਚ। ਵੇਖੋ, ਆਪਾਂ ਸੋਚਿਆ ਵੀ ਚੱਲ ਯਾਰ ਆਪਾਂ ਕਿੱਥੇ ਬੈਠੇ ਆ? ਸਤਿਗੁਰ ਦੇ ਦਰਬਾਰ ਵਿੱਚ। ਕੋਈ ਚੰਗਾ ਸੁਣਨ ਵਾਸਤੇ ਮਿਲ ਰਿਹਾ, ਕੋਈ ਚੰਗੀ ਗੱਲ ਸਮਝ ਆਏਗੀ, ਕੁਝ ਮੇਰੇ ਪੱਲੇ ਪਵੇਗਾ, ਮੈਂ ਆਪਣੀ ਜ਼ਿੰਦਗੀ ਵਿੱਚ ਚੇਂਜ ਕਰਾਂਗਾ। ਹੁਣ ਆਪਣੀ ਸੋਚ ਬਦਲ ਲਈ ਤੇ ਜਿਹੜੀ ਸਜ਼ਾ ਮਿਲ ਰਹੀ ਸੀ ਉਹ ਖਤਮ। ਹੁਣ ਉਹੀ ਚੀਜ਼ ਵਧੀਆ ਲੱਗਣ ਲੱਗ ਗਈ, ਉਹੀ ਚੀਜ਼ ਚੰਗੀ ਲੱਗਣ ਲੱਗ ਗਈ। ਮਾੜਾ ਜਿਹਾ ਇੱਕ ਸੋਚ ਬਦਲਣੀ ਪੈਂਦੀ ਹੈ, ਚੈਨਲ ਬਦਲਣਾ ਪੈਂਦਾ। ਜਿਵੇਂ ਆਪਾਂ ਘਰਾਂ ਦੇ ਵਿੱਚ ਵੇਖਦੇ ਆ ਨਾ ਕਿ ਸਾਡੇ ਘਰ 'ਚ ਟੀਵੀ ਹੈ, ਅਸੀਂ ਆਹ ਨਹੀਂ ਵੇਖਣਾ, ਦੂਜਾ ਚੈਨਲ ਚਲਾ ਲਓ, ਤੀਜਾ ਚੈਨਲ ਚਲਾ ਲਓ, ਚੌਥਾ ਚੈਨਲ ਚਲਾ ਲਓ। ਆਪਣੇ ਮਾਈਂਡ ਦਾ ਚੈਨਲ ਚੇਂਜ ਕਰਨ ਦੀ ਜਾਂਚ ਕਿਸੇ ਕਿਸੇ ਨੂੰ ਹੁੰਦੀ ਹੈ। ਚੈਨਲ ਚੇਂਜ ਕਰੀਦਾ। ਇੱਥੇ ਰਿਮੋਟ ਬਦਲਿਆ ਨਹੀਂ, ਟੀਵੀ ਵਿੱਚ ਚੇਂਜ, ਸਾਹਮਣੇ ਪਿਕਚਰ ਬਦਲ ਜਾਂਦੀ ਹੈ। ਰਿਮੋਟ ਸਾਡੇ ਹੱਥ 'ਚ ਹੈ, ਟੀਵੀ ਉਹ ਦੂਰ ਹੈ, ਉਹ ਸਾਰੀ ਪਿਕਚਰ ਹੀ ਬਦਲ ਗਈ ਜਦੋਂ ਅਸੀਂ ਰਿਮੋਟ ਤੋਂ ਬਟਨ ਨੱਪਤਾ। ਇਸੇ ਤਰ੍ਹਾਂ ਮੈਂ ਆਪਣੇ ਆਪ ਨੂੰ ਜਦੋਂ ਰਿਮੋਟ ਬਦਲਿਆ, ਇੱਥੇ ਬਟਨ ਨੱਪਿਆ, ਮਾਈਂਡ 'ਚ ਸੋਚਿਆ, ਸੋਚ ਬਦਲ ਲਈ, ਇੱਕਦਮ ਸੋਚ ਬਦਲ ਲਈ, ਇੱਕਦਮ ਸੋਚ ਬਦਲ ਲਈ। ਹੁਣ ਇੱਕ ਮੈਨੂੰ ਮੈਂ ਫਿਰ ਤੁਹਾਨੂੰ ਸਮਝਾਉਣਾ, ਮੇਰੇ ਦੇ ਵਿੱਚ ਗੁੱਸਾ ਚੜ ਗਿਆ ਵੀ ਆਹ ਬੰਦਾ ਯਾਰ ਬੇਟਾਈਮਾ ਆ ਗਿਆ, ਲੈ ਦੱਸ, ਸਮਝ ਆਈ? ਉਹ ਬੰਦਾ ਮੇਰੇ ਸਾਹਮਣੇ ਬੈਠਾ ਹੈ, ਮੈਨੂੰ ਕਾਹਲ ਹੈ, ਮੈਂ ਜਾਣਾ ਕਿਤੇ। ਹੁਣ ਮੈਨੂੰ ਇਹ ਲੱਗੀ ਜਾਂਦਾ ਵੀ ਇਹ ਟਾਈਮ ਲੈ ਕੇ ਆ ਜਾਂਦਾ, ਇਹ ਪੁੱਛ ਕੇ ਆ ਜਾਂਦਾ, ਮੇਰੇ ਅੰਦਰ ਖਿਝ ਪੈਦਾ ਹੋਈ ਜਾਂਦੀ ਹੈ, ਮੇਰੇ ਅੰਦਰ ਫਰਸਟ੍ਰੇਸ਼ਨ ਹੋ ਰਹੀ ਹੈ। ਇੱਧਰ ਸੁਣੋ, ਮੇਰੇ ਅੰਦਰ ਖਿਝ ਪੈਦਾ ਹੋ ਗਈ, ਮੈਂ ਸੋਚੀ ਜਾਂਦਾ ਇਹ ਬੰਦਾ ਆਇਆ, ਇਹ ਟਾਈਮ ਲੈ ਕੇ ਆ ਜਾਂਦਾ, ਇਹ ਬਿਨਾਂ ਪੁੱਛੇ ਤੋਂ ਹੀ ਆ ਗਿਆ। ਮੈਂ ਫਰਸਟ੍ਰੇਟ ਹੋਈ ਜਾਂਦਾ, ਹੋਈ ਜਾਂਦਾ, ਹੋਈ ਜਾਂਦਾ, ਹੋਈ ਜਾਂਦਾ, ਹੋਈ ਜਾਂਦਾ। ਮੇਰੇ ਕਿੰਨਾ ਟਾਈਮ ਲੰਘ ਗਿਆ? ਅੱਧਾ ਘੰਟਾ ਉਹ ਮੇਰੇ ਪਰੇ ਬੈਠਾ ਰਿਹਾ, ਮੇਰੇ ਦਿਮਾਗ 'ਚ ਉਹੀ ਘੁੰਮੀ ਗਿਆ, ਫਰਸਟ੍ਰੇਟ ਹੋਈ ਗਿਆ। ਹੁਣ ਮੈਨੂੰ ਕੀ ਕਰਨਾ ਪੈਣਾ ਭਲਾ? ਮੈਨੂੰ ਆਪਣੇ ਮਾਈਂਡ ਦਾ ਚੈਨਲ ਚੇਂਜ ਕਰਨਾ ਪੈਣਾ। ਮੈਨੂੰ ਪਤਾ ਆਪਣੇ ਆਪ ਨੂੰ ਸਮਝਾਉਣਾ ਪੈਣਾ, ਉਹਦੇ ਵਿੱਚ ਦੋ ਚਾਰ ਬੂੰਦਾਂ ਮਿੱਠੇ ਦੀਆਂ, ਮਤਲਬ ਪਿਆਰ ਦੀਆਂ ਪਾਉਣੀਆਂ ਪੈਣਗੀਆਂ। ਜਿਹੜਾ ਅੰਦਰ ਮੇਰੇ ਬਣੀ ਜਾਂਦਾ ਸਾਰਾ ਕੁਝ, ਉਹਦੇ ਥੋੜ੍ਹਾ ਜਿਹਾ ਮਿੱਠਾ ਪਾਉਣਾ ਪੈਣਾ, ਉਹ 'ਚ ਥੋੜ੍ਹਾ ਪਿਆਰ ਪਾਉਣਾ ਪੈਣਾ। ਮੈਨੂੰ ਸੋਚਣਾ ਪੈਣਾ ਵੀ ਇਹ ਬੰਦਾ ਕੌਣ ਹੈ, ਐਡੀ ਦੂਰੋਂ ਆਇਆ ਹੈ, ਐਵੇਂ ਕਿਹਦੇ ਕੋਲ ਟਾਈਮ ਹੁੰਦਾ ਹੈ? ਜੇ ਆਇਆ ਤੇ ਕਿਸੇ ਗੱਲ ਕਰਕੇ ਆਇਆ, ਆਇਆ ਤੇ ਪਿਆਰ ਕਰਕੇ ਆਇਆ, ਆਇਆ ਤੇ ਐਡੀ ਦੂਰੋਂ ਕੌਣ ਆਉਂਦਾ ਚੱਲ ਕੇ। ਉਹ ਮਾੜਾ ਜਿਹਾ ਖਿਆਲ ਬਦਲਿਆ ਤੇ ਫਰਸਟ੍ਰੇਸ਼ਨ ਜਿਹੜੀ ਸੀ ਖਤਮ ਹੋ ਗਈ। ਨਰਕ ਬਣਿਆ ਹੋਇਆ ਸੀ ਇੱਥੇ ਅੰਦਰ, ਸੋਚ ਸੋਚ ਕੇ ਆਪ ਹੀ ਆਪਾਂ ਨਰਕ ਬਣਾਈ ਜਾਂਦੇ, ਆਪ ਹੀ ਆਪਾਂ ਖਿਝੀ ਜਾਂਦੇ, ਆਪ ਹੀ ਆਪਾਂ ਫਰਸਟ੍ਰੇਟ ਹੋਈ ਜਾਂਦੇ। ਸੋਚ ਬਦਲ ਗਈ, ਜਿਹੜੀ ਸਜ਼ਾ ਮਿਲ ਰਹੀ ਸੀ, ਅੰਦਰ ਹੀ ਅੰਦਰ ਇਰੀਟੇਟ ਹੋ ਰਹੇ ਸੀ, ਉਹ ਸਾਰਾ ਕੁਝ ਹੀ ਖਤਮ ਹੋ ਗਿਆ। ਇਰੀਟੇਸ਼ਨ ਦਾ, ਫਰਸਟ੍ਰੇਟ ਹੋਣ ਦਾ ਕਾਰਨ ਸੀ, ਕਾਰਨ ਠੀਕ ਕਰ ਲਿਆ, ਫਰਸਟ੍ਰੇਸ਼ਨ ਠੀਕ ਹੋ ਗਈ। ਉਹਦੇ ਪਿੱਛੇ ਰੀਜਨ ਹੁੰਦਾ ਕੋਈ। ਫਰਸਟ੍ਰੇਸ਼ਨ ਜਿਹੜੀ ਇਰੀਟੇਟ ਹੋ ਰਿਹਾ ਬੰਦਾ, ਉਹਦੇ ਪਿੱਛੇ ਹਰ ਬੰਦੇ ਦੇ ਦੁਖੀ ਹੋਣ ਵਿੱਚ ਕੋਈ ਰੀਜਨ ਹੁੰਦਾ, ਕੋਈ ਕਾਰਨ ਹੁੰਦਾ। ਤੇ ਜਿਹੜਾ ਬੰਦਾ ਆਪਣੇ ਮਾਈਂਡ ਵਿੱਚ ਬੜੇ ਠਹਿਰਾਵ ਨਾਲ ਉਹਨਾਂ ਕਾਰਨਾਂ ਉੱਤੇ ਕੰਮ ਕਰਦਾ ਵੀ ਮੈਂ ਕਿਉਂ ਇਦਾਂ ਹਾਂ, ਉਹ ਕਾਰਨ ਲੱਭਾਂ, ਮੈਂ ਉਹ ਕਾਰਨ ਨੂੰ ਠੀਕ ਕਰ ਦਵਾਂ, ਆਹ ਪ੍ਰੋਬਲਮ ਹੈ, ਇਹ ਪ੍ਰੋਬਲਮ ਨੂੰ ਮੈਂ ਠੀਕ ਕਰ ਦਵਾਂ, ਤੇ ਮੇਰਾ ਵਿਆਕੁਲਪੁਣਾ ਖਤਮ ਹੋ ਜਾਏਗਾ, ਮੇਰਾ ਮਨ ਸ਼ਾਂਤ ਹੋ ਜਾਏਗਾ, ਮੇਰੀ ਭਟਕਣਾ ਖਤਮ ਹੋ ਜਾਏਗੀ, ਮੇਰਾ ਮਨ ਟਿਕ ਜਾਏਗਾ। ਇਰੀਟੇਸ਼ਨ ਹੋ ਰਹੀ ਹੈ, ਗੁੱਸਾ ਆ ਰਿਹਾ, ਖਿਝ ਚੜ੍ਹ ਰਹੀ ਹੈ, ਉਹ ਨਾਲ ਦੀ ਨਾਲ ਠੀਕ ਹੋ ਜਾਂਦੀ ਹੈ। ਬੰਦੇ ਦੇ ਅੰਦਰ ਹੀ ਨਰਕ ਹੈ, ਅੰਦਰ ਹੀ ਬੰਦੇ ਦੇ ਸਵਰਗ ਹੈ। ਉਹ ਇੱਕ ਸੈਕਿੰਡ ਦੇ ਵਿੱਚ ਹੀ ਨਰਕ 'ਚ ਜਾ ਸਕਦਾ ਹੈ, ਇੱਕ ਸੈਕਿੰਡ ਵਿੱਚ ਹੀ ਸਵਰਗ 'ਚ ਜਾ ਸਕਦਾ ਹੈ। ਇੱਕ ਮਿੰਟ ਸੈਕਿੰਡ ਦੇ ਵਿੱਚ ਹੀ ਕਹਿ ਲਓ ਤੁਸੀਂ, ਉਹਨੇ ਸੋਚ ਮਾੜੀ ਬਣਾਈ ਹੋਈ ਹੈ ਤੇ ਸਜ਼ਾ ਹੈ, ਸੋਚ ਚੰਗੀ ਬਣਾ ਲਏਗਾ, ਉਹੀ ਵਰ ਹੈ, ਉਹੀ ਬਖਸ਼ਿਸ਼ ਹੈ, ਉਹੀ ਕਿਰਪਾ ਹੈ। ਨਿਜਮ ਨੂੰ ਸਮਝ ਕੇ ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਇੱਕ ਨਿਜਮ ਨੂੰ ਸਮਝ ਕੇ ਬਖਸ਼ੀਸ਼ਾਂ ਲੈ ਰਹੇ ਨੇ ਤੇ ਜਿਹੜੇ ਨਹੀਂ ਅਕਲ ਵਾਲੇ ਉਹ ਭਟਕਦੇ ਫਿਰਦੇ ਨੇ, ਭੌਂਦੇ ਫਿਰਦੇ ਨੇ। ਉਹ ਐਵੇਂ ਹੀ ਆਪਣੇ ਅੰਦਰ ਉਹਨਾਂ ਦੇ ਗਧੀ ਗੇੜ ਚੱਲੀ ਜਾਂਦਾ, ਚੱਲੀ ਜਾਂਦਾ, ਘੁੰਮੀ ਜਾਂਦੀ ਹੈ ਸੂਈ ਚੱਕਰੀ ਘੁੰਮੀ ਜਾਂਦੀ, ਫਾਲਤੂ ਸੋਚੀ ਜਾਣਾ, ਫਾਲਤੂ ਸੋਚੀ ਜਾਣਾ। ਅਗਲੇ ਦੇ ਅੰਦਰ ਭਾਵੇਂ ਕੁਝ ਵੀ ਨਾ ਹੋਵੇ, ਐਂ ਸੋਚੀ ਜਾਣਾ, ਇਹ ਮੇਰੇ ਵੇਖ ਵੇਖ ਮੇਰੇ ਕੰਨੀ ਸੜਦਾ ਹੈ, ਇਹ ਮੇਰੇ ਕੰਨੀ ਵੇਖ ਮੇਰੇ ਬਾਰੇ ਆਹ ਸੋਚਦਾ ਹੈ, ਇਹ ਮੇਰੇ ਬਾਰੇ ਆਹ ਸੋਚਦਾ। ਆਪ ਹੀ ਬੰਦਾ ਇਰੀਟੇਟ ਹੋਈ ਜਾਂਦਾ, ਅੰਦਰ ਹੀ ਅੰਦਰ ਚੁਭੀ ਜਾਂਦੇ ਉਹ ਖਿਆਲ। ਹਾਲਾਂਕਿ ਉਹਦੇ ਭਾਵੇਂ ਚਿੱਤ ਚੇਤਾ ਵੀ ਨਾ ਹੋਵੇ, ਦੂਜਾ ਬੰਦਾ ਆਰਾਮ ਨਾਲ ਬੈਠਾ ਹੋਵੇ, ਸਾਡੇ ਆਪਣੇ ਮਨ ਵਿੱਚ ਹੀ ਇਦਾਂ ਦੇ ਖਿਆਲ ਆਈ ਜਾਂਦੇ ਆ। ਸੋ ਮਾੜੇ ਖਿਆਲਾਤ ਬੰਦੇ ਲਈ ਜ਼ਿੰਦਗੀ ਲਈ ਨਰਕ ਹਨ। ਮਾੜੇ ਖਿਆਲਾਤ ਨਰਕ ਹਨ ਤੇ ਚੰਗੇ ਖਿਆਲਾਤ ਬੰਦੇ ਦੇ ਹੀ ਸਵਰਗ ਹਨ। ਚੰਗੇ ਖਿਆਲਾਂ ਵਾਲਾ ਬੰਦਾ ਸ਼ਾਂਤ ਹੈ, ਸੁਖੀ ਹੈ, ਆਨੰਦ ਵਿੱਚ ਹੈ, ਖੇੜੇ ਵਿੱਚ ਹੈ। ਮਾੜੇ ਖਿਆਲਾਂ ਵਾਲਾ ਬੰਦਾ ਦੁਖੀ ਹੈ, ਅਸ਼ਾਂਤ ਹੈ, ਪਰੇਸ਼ਾਨ ਹੈ।
ਬਾਹਰ ਕੰਮ ਕਰਨ ਦੀ ਲੋੜ ਨਹੀਂ, ਬੰਦੇ ਨੂੰ ਆਪਣੇ ਅੰਦਰ ਕੰਮ ਕਰਨ ਦੀ ਲੋੜ ਹੈ। ਤੇ ਜੇ ਆਪਣੇ ਸੁਭਾਅ ਤੇ ਕੰਮ ਕਰੇ, ਆਪਣੀਆਂ ਆਦਤਾਂ ਤੇ ਕੰਮ ਕਰੇ, ਆਪਣੇ ਥਾਟ ਤੇ ਕੰਮ ਕਰੇ ਵੀ ਮੇਰਾ ਥਾਟ ਪ੍ਰੋਸੈਸ ਹੈ ਕੀ ਹੈ, ਮੇਰੇ ਅੰਦਰ ਖਿਆਲ ਕਿੱਦਾਂ ਦੇ ਚੱਲਦੇ ਹੈ, ਤੇ ਨਾਲ ਹੀ ਆਪਾਂ ਉਹਦੇ ਤੇ ਕੰਮ ਕਰਨਾ ਹੈ, ਨਾਲ ਹੀ ਸਵਰਗ ਬਣ ਜਾਣਾ। ਇਸੇ ਕਰਕੇ ਪੰਚਮ ਪਾਤਸ਼ਾਹ ਨੇ ਆ ਸ਼ਬਦ ਵਿੱਚ ਕਿਹਾ, ਸਭ ਕਿਛ ਘਰ ਮੈਂ ਬਾਹਰ ਨਾਹੀ। ਆ ਸ਼ਬਦ ਇੱਕ ਵਾਰ ਸੁਣ ਲੈਂਦੇ ਆ, ਪੰਚਮ ਪਾਤਸ਼ਾਹ ਦਾ ਸ਼ਬਦ ਹੈ।
ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ।
ਸਭ ਕਿਛ ਘਰ ਮੈਂ ਹੈ, ਸਭ ਕਿਛ ਘਰ ਮੈਂ ਹੈ, ਬਾਹਰ ਨਾਹੀ। ਬਾਹਰ ਕੁਛ ਨਹੀਂ, ਬੰਦੇ ਦੇ ਘਰ 'ਚ ਸਭ ਕੁਛ। ਤੇ ਘਰ ਇੱਟਾਂ ਪੱਥਰਾਂ ਵਾਲੇ ਨੂੰ ਨਹੀਂ ਕਹਿੰਦੇ। ਆਹ ਘਰ ਜੀ, ਆਹ ਘਰ ਹੈ, ਆਹ ਦਿਮਾਗ 'ਚ ਜਿਹੜਾ ਤੇਰੇ ਅੰਦਰ ਗੰਦ ਪਾਈ ਬੈਠਾ, ਇਹ ਘਰ ਨੂੰ ਸਾਫ਼ ਕਰ, ਇੱਥੇ ਠੀਕ ਕਰ, ਇਹਨੂੰ ਠੀਕ ਕਰ, ਬ੍ਰੇਨ। ਬਾਹਰਲਾ ਘਰ ਕਦੇ ਵੀ ਸਾਫ਼ ਸ਼ਾਂਤ ਨਹੀਂ ਹੋ ਸਕਦਾ। ਸਾਫ਼ ਕਰੇਗਾ ਸਵੇਰੇ ਫੇਰ ਲਿਬੜ ਜਾਂਦਾ। ਬਾਹਰਲਾ ਘਰ ਕਿਵੇਂ ਸ਼ਾਂਤ ਕਰੇਗਾ? ਘਰ ਨੂੰ ਵੇਖਦਾ ਉਹ ਬਿੱਲ ਬੱਤੀਆਂ ਫਿਰ ਚੇਤਾ ਆ ਜਾਂਦੀਆਂ ਵੀ ਮਹੀਨੇ ਬਾਅਦ 5000 ਭਰਨਾ, ਬਿੱਲ ਭਰਨਾ, ਆਹ ਕਰਨਾ, ਆਹ ਕਰਨਾ। ਘਰ ਬਾਹਰਲਾ ਘਰ ਨਹੀਂ ਬੰਦੇ ਦਾ, ਆਹ ਘਰ ਹੈ ਅੰਦਰ ਤੇਰਾ ਮਾਈਂਡ, ਬ੍ਰੇਨ ਦੇ ਵਿੱਚ ਜਿਹੜਾ ਮਨ ਹੈ, ਜਿਹੜੇ ਖਿਆਲ ਨੇ, ਉਹਨਾਂ ਦੀ ਗੱਲ ਚੱਲਦੀ। ਤੇ ਸੁਣੋ, ਸਭ ਕਿਛ ਘਰ ਮਹਿ ਹੈ, ਬੰਦੇ ਦੇ ਅੰਦਰ ਹੈ ਸਾਰਾ ਕੁਝ। ਠੀਕ ਉਹਨੇ ਆਪਣੇ ਆਪ ਨੂੰ ਇੱਥੋਂ ਕਰਨਾ ਹੁੰਦਾ, ਸੋਚ ਬਦਲਣੀ ਹੈ। ਸਾਡੀ ਸੋਚ ਹੀ ਸਾਡੇ ਵਾਸਤੇ ਸਜ਼ਾ ਹੈ, ਤੇ ਇਹਦੇ ਵਰਗਾ ਮਜ਼ਾ ਵੀ ਕੋਈ ਨਹੀਂ ਜੇ ਸੋਚ ਚੰਗੀ ਹੋਵੇ। ਮਾੜੀ ਸੋਚ ਸਾਡੀ ਸਜ਼ਾ ਹੈ। ਸਾਨੂੰ ਸਜ਼ਾ ਕਿਸੇ ਨੇ ਕੀ ਦੇਣੀ ਹੈ? ਮਾੜੇ ਬੰਦਿਆਂ ਦੀ ਮਾੜੀ ਸੋਚ ਹੀ ਉਹਨਾਂ ਦੀ ਸਜ਼ਾ ਬਣ ਜਾਂਦੀ ਹੈ। ਜ਼ਿੰਦਗੀ ਤੇ ਨਰਕ ਬਣਾ ਲੈਂਦੇ ਨੇ ਆਪਣੀ। ਹਰ ਵੇਲੇ ਦੁਖੀ ਰਹਿਣਾ, ਫਰਸਟ੍ਰੇਟ ਰਹਿਣਾ, ਪਰੇਸ਼ਾਨ ਰਹਿਣਾ, ਜ਼ਿੰਦਗੀ ਨਰਕ ਬਣ ਗਈ। ਇਧਰ ਸੁਣੋ ਧਿਆਨ ਨਾਲ। ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਕਿਤੇ ਕੁਛ ਨਹੀਂ, ਬੰਦੇ ਦੇ ਅੰਦਰ ਹੈ। ਤੇਰੇ ਅੰਦਰ ਹੀ ਸ਼ਾਂਤੀ ਦਾ ਸੋਮਾ ਹੈ। ਵਿਚਾਰਾਂ ਨੂੰ ਥੋੜਾ ਜਿਹਾ ਬਦਲ, ਸੋਚ ਬਦਲ, ਖਿਆਲ ਬਦਲ ਮਾੜੇ ਜਿਹੇ ਆਪਣੇ। ਦੁਖੀ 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 ਰਹਿਣਾ, ਸੋਚ ਬਦਲ ਕੇ ਸੁਖੀ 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 ਰਹੇਗਾ। ਮਾੜੀ ਜਿਹੀ ਆਪਣੇ ਵਿਚਾਰਾਂ ਤੇ ਕੰਮ ਕਰ, ਆਪਣੇ ਸੁਭਾਅ ਤੇ ਕੰਮ ਕਰ, ਆਪਣੀਆਂ ਆਦਤਾਂ ਤੇ ਕੰਮ ਕਰ। ਸਭ ਕਿਛ ਘਰ ਮਹਿ ਹੈ, ਤੇਰੇ ਅੰਦਰ ਸਾਰਾ ਕੁਝ ਹੈ, ਤੇਰੇ ਅੰਦਰ ਹੈ ਸਾਰਾ ਕੁਝ। ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਪੰਚਮ ਪਾਤਸ਼ਾਹ ਕਹਿੰਦੇ ਜਿਹੜਾ ਬਾਹਰ ਲੱਭਦਾ ਫਿਰਦਾ ਹੈ ਉਹ ਭੁਲੇਖਿਆਂ ਵਿੱਚ ਹੈ। ਸਾਨੂੰ ਲੱਗਦਾ ਬਾਹਰ ਬੜੀ ਸ਼ਾਂਤੀ। ਅੱਛਾ ਤੁਸੀਂ ਪੁੱਛ ਲਓ ਵੀਰੋ, ਘਰ ਬਣਾ ਲਾਂਗੇ ਫਿਰ ਮੌਜਾਂ ਹੀ ਮੌਜਾਂ, ਬਣ ਗਿਆ ਹੁਣ ਮੌਜਾਂ ਮੌਜਾਂ ਹੋ ਗਈਆਂ। ਮੁੰਡਾ ਵਿਆਹ ਲਾਂਗੇ ਫਿਰ ਮੌਜਾਂ ਹੀ ਮੌਜਾਂ, ਵਿਆਹਿਆ ਗਿਆ ਹੁਣ ਮੌਜਾਂ ਹੀ ਮੌਜਾਂ ਹੋ ਗਈਆਂ। ਪੋਤਾ ਹੋ ਜੇ ਫਿਰ ਮੌਜਾਂ ਹੀ ਮੌਜਾਂ, ਲੈ ਪੋਤਾ ਹੋ ਗਿਆ ਹੁਣ ਮੌਜਾਂ ਹੀ ਮੌਜਾਂ ਹੋ ਗਈਆਂ। ਬਾਹਰ ਕੈਨੇਡਾ ਚਲਿਆ ਜਾਵੇ ਨਾ ਫਿਰ ਮੌਜਾਂ ਹੀ ਮੌਜਾਂ, ਲੈ ਚਲਿਆ ਗਿਆ ਹੁਣ ਪੁੱਛ ਲਓ ਵੀ ਹੁਣ ਮੌਜਾਂ ਹੋ ਗਈਆਂ। ਇਹ ਬਾਹਰ ਕਿੱਦਣ ਤੁਹਾਨੂੰ ਲੱਗਦਾ ਵੀ ਬਾਹਰ ਵਾਲਾ ਸਿਸਟਮ ਠੀਕ ਹੋ ਜਾਏਗਾ, ਸ਼ਾਂਤੀ ਆ ਜਾਏਗੀ? ਇਹ ਤੇ ਸਦਾ ਹੀ ਇਦਾਂ ਚੱਲਦਾ ਰਿਹਾ, ਕਦੇ ਕੁਛ ਕਦੇ ਕੁਛ ਕਦੇ ਕੁਛ ਕਦੇ ਕੁਛ।
ਬਾਹਰ ਕਿੱਦਣ ਬਦਲਿਆ? ਬਾਹਰ ਨੂੰ ਜਿੰਨਾ ਮਰਜ਼ੀ ਬਦਲ ਲਓ, ਤੈਨੂੰ ਕਹਿਣਾ, ਤੂੰ ਕਹੇਗਾ ਹੋਰ ਬਦਲੋ, ਹੋਰ ਚੇਂਜ ਨਹੀਂ ਹੋਣਾ ਹਜੇ, ਹੋਰ ਚੇਂਜ ਕਰੋ, ਹੋਰ ਚੇਂਜ ਕਰੋ। ਰੱਜਦਾ ਹੈ ਬੰਦਾ ਕਿਤੇ? ਕਹਿੰਦੇ ਬਾਹਰ ਜਿਹੜਾ ਲੱਭਦਾ ਫਿਰਦਾ ਨਾ ਸੁੱਖ ਤੇ ਸ਼ਾਂਤੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਕਹਿੰਦੇ ਵੱਡੇ ਭਰਮ ਦੇ ਵਿੱਚ ਹੈ, ਭੁੱਲਿਆ ਹੋਇਆ ਹੈ ਜਿਹੜਾ ਬਾਹਰ ਲੱਭਦਾ ਫਿਰਦਾ ਹੈ। ਬੰਦਾ ਆਪਣੇ ਆਪ ਤੇ ਕੰਮ ਕਰੇ, ਆਪਣੇ ਸੁਭਾਅ ਤੇ ਕੰਮ ਕਰੇ, ਆਪਣੀਆਂ ਆਦਤਾਂ ਤੇ ਕੰਮ ਕਰੇ ਵੀ ਮੈਂ ਇਦਾਂ ਕਿਉਂ ਸੋਚ ਰਿਹਾ ਹਾਂ, ਮੈਂ ਸੋਚ ਬਦਲਾਂ, ਮੈਂ ਇੱਥੇ ਗਲਤ ਸੋਚ ਰਿਹਾ, ਮੈਂ ਆਪਣੇ ਆਪ ਨੂੰ ਇੱਥੇ ਸੋਚ ਬਦਲਾਂ ਆਪਣੀ। ਸਾਰੇ ਮੇਰੇ ਵੈਰੀ ਨਹੀਂ, ਸਾਰੀ ਦੁਨੀਆ ਮੈਨੂੰ ਮਾਰਨ ਨੂੰ ਨਹੀਂ ਫਿਰਦੀ, ਮੈਂ ਗਲਤ ਸੋਚੀ ਜਾਂਦਾ। ਹਰ ਵੇਲੇ ਇਦਾਂ ਸੋਚੀ ਜਾਣਾ, ਸੋਚੀ ਜਾਣਾ, ਅੰਦਰ ਫਿਰ ਸਜ਼ਾ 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 ਸਜ਼ਾ। ਠੀਕ ਹੈ, ਕੋਈ ਮਾੜਾ ਮੇਰੇ ਬਾਰੇ ਸੋਚ ਵੀ ਰਿਹਾ, ਉਹਦੇ ਤੇ ਵੀ ਦਇਆ ਆ ਰਹੀ ਵੀ ਇਹ ਵੀ ਮੇਰੇ ਬਾਰੇ ਮਾੜਾ ਸੋਚਦਾ ਰਹਿੰਦਾ, ਹਰ ਵੇਲੇ ਅੰਦਰ ਕਿਵੇਂ ਇਹਦੇ ਐਸਿਡ ਹੀ ਬਣਿਆ ਰਹਿੰਦਾ, ਹਰ ਵੇਲੇ ਸਜ਼ਾ ਹੀ ਭੋਗਦਾ ਰਹਿੰਦਾ। ਦੂਜੇ ਬੰਦੇ ਬਾਰੇ ਵੀ ਇਹ ਸੋਚਣਾ ਵੀ ਇਹ ਮੈਨੂੰ ਮਾਰਨ ਨੂੰ ਫਿਰਦਾ, ਮੇਰੇ ਬਾਰੇ ਮਾੜਾ ਸੋਚਦਾ, ਕਿਵੇਂ ਅੰਦਰ ਆਪਣੇ ਆਪ 'ਚ ਦੁਖੀ ਰਹਿੰਦਾ, ਚਿੜਦਾ ਰਹਿੰਦਾ, ਆਪਣੇ ਆਪ 'ਚ ਖਿਝੀ ਜਾਂਦਾ ਰਹਿੰਦਾ। ਉਹਦੇ ਤੇ ਵੀ ਦਇਆ ਕਰੋ, ਉਹਦੇ ਤੇ ਵੀ ਤਰਸ ਕਰੋ, ਦਇਆ ਹੀ ਕਰੋ ਵੀ ਯਾਰ ਇਹਦੇ ਤੇ ਵੀ ਦਇਆ ਹੀ ਆਉਂਦੀ ਹੈ, ਕੀ ਹਰ ਵੇਲੇ ਅੰਦਰ ਜ਼ਹਿਰ ਘੋਲਦਾ ਰਹਿੰਦਾ, ਆਪਣੇ ਵਿਸ ਘੋਲਦਾ ਰਹਿੰਦਾ। ਪਰ ਆਪਣੇ ਅੰਦਰ ਕਦੇ ਵਿਸ ਨਾ ਘੋਲਣ ਦੇਣਾ, ਆਪਣੇ ਅੰਦਰ ਨੂੰ ਸਾਫ਼ ਬਣਾਓ, ਆਪਣੇ ਅੰਦਰ ਨੂੰ ਸ਼ੁੱਧ ਕਰੋ। ਤੇ ਜਿਹੜੇ ਬੰਦੇ ਨੇ ਅੰਦਰ ਪਾ ਲਿਆ, ਗੁਰ ਪ੍ਰਸਾਦੀ ਜਿਨੇ ਅੰਤਰ ਪਾਇਆ। ਲੋ ਪੰਕਤੀ ਸੁਣੋ।
ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਓ।
ਕਹਿੰਦੇ ਜਿਨ੍ਹਾਂ ਨੇ ਅੰਤਰ ਪਾਇਆ, ਅੰਦਰ ਪਾ ਲਿਆ ਨਾ, ਉਹ ਅੰਦਰੋਂ ਵੀ ਸੌਖੇ ਤੇ ਬਾਹਰੋਂ ਵੀ ਸੌਖੇ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਕਹਿੰਦੇ ਅੰਦਰੋਂ ਵੀ ਸੌਖੇ, ਬਾਹਰੋਂ ਵੀ ਸੌਖੇ। ਬੰਦਾ ਅੰਦਰੋਂ ਸੌਖਾ ਹੋਵੇ, ਬਾਹਰੋਂ ਤਾਂ ਹੀ ਸੌਖਾ ਹੋ ਸਕਦਾ। ਜਿਹੜਾ ਬੰਦਾ ਅੰਦਰੋਂ ਸੌਖਾ ਨਹੀਂ, ਬਾਹਰੋਂ ਕਿਵੇਂ ਸੌਖਾ ਹੋ ਜੂ? ਮੋਟਰਸਾਈਕਲ ਲੈ ਦਿਓ, ਮੁੰਡਾ ਕਹਿੰਦਾ ਸੀ ਮੈਂ ਸੌਖਾ ਹੋ ਜੂ, ਲੈ ਹੋ ਗਿਆ ਸੌਖਾ। ਜਿਹੜਾ ਅੰਦਰੋਂ ਸੌਖਾ ਨਹੀਂ, ਉਹ ਬਾਹਰੋਂ ਕਦੇ ਸੌਖਾ ਹੋ ਹੀ ਨਹੀਂ ਸਕਦਾ। ਤੁਸੀਂ ਸਾਰੀ ਦੁਨੀਆ ਦੇ ਪਦਾਰਥ ਲਿਆ ਕੇ ਉਹਦੀ ਝੋਲੀ 'ਚ ਪਾ ਦਿਓ, ਜਿਹੜੇ ਬੰਦਾ ਅੰਦਰੋਂ ਸ਼ਾਂਤ ਨਹੀਂ ਨਾ ਹੋਇਆ, ਉਹਨੇ ਸ਼ਾਂਤ ਹੋਣਾ ਹੀ ਨਹੀਂ। ਪਰ ਜਿਹੜਾ ਅੰਦਰੋਂ ਸੌਖਾ, ਉਹ ਬਾਹਰੋਂ ਵੀ ਸੌਖਾ। ਜਿਹੜਾ ਅੰਦਰੋਂ ਸ਼ਾਂਤ, ਉਹ ਬਾਹਰੋਂ ਵੀ ਸ਼ਾਂਤ। ਜਿਹੜਾ ਅੰਦਰੋਂ ਸੁਖੀ, ਉਹ ਬਾਹਰੋਂ ਵੀ ਸੁਖੀ। ਬਾਹਰ ਵਾਲੀਆਂ ਬਹੁਤ ਚੀਜ਼ਾਂ ਤੁਹਾਡੇ ਸਾਡੇ ਕੰਟਰੋਲ ਵਿੱਚ ਨਹੀਂ, ਪਰ ਆਪਾਂ ਤੇ ਸਾਡੇ ਕੰਟਰੋਲ 'ਚ ਹੈ। ਆਹ ਤੇ ਮੇਰੇ ਕੋਲ ਹੈ ਨਾ, ਆਹ ਤੇ ਮੇਰਾ ਹੈ, ਇਹਨੂੰ ਤੇ ਮੈਂ ਠੀਕ ਕਰ ਹੀ ਸਕਦਾ। ਖਰਾਬ ਵੀ ਮੈਂ ਹੀ ਕੀਤਾ ਹੈ ਤੇ ਠੀਕ ਵੀ ਮੈਂ ਹੀ ਕਰਨਾ ਹੈ। ਆ ਸਾਡੇ ਅੰਦਰ, ਮੇਰੀ ਗੱਲ ਸੁਣੋ, ਜਿਹੜਾ ਮਰਜ਼ੀ ਆ ਨਿੱਕਾ ਜਿਹਾ ਬੱਚਾ, ਇਹਨੂੰ ਜਿਹੜਾ ਮਰਜ਼ੀ ਚੁੱਕ ਲਓ, ਬੱਚਾ ਗੋਦੀ ਚੜ੍ਹ ਜਾਂਦਾ। ਉਹਦੇ ਲਈ ਕੋਈ ਬਗਾਨਾ ਨਹੀਂ, ਕੋਈ ਆਪਣਾ ਨਹੀਂ, ਕੋਈ ਮਜ਼੍ਹਬੀ ਨਹੀਂ, ਕੋਈ ਸਿੱਖ ਨਹੀਂ, ਕੋਈ ਰਮਦਾਸੀਆ ਨਹੀਂ, ਕੋਈ ਜੱਟ ਨਹੀਂ। ਉਹਦੇ ਲਈ ਕੀ ਹੈ, ਬੱਚੇ ਨੂੰ ਜਿਹੜਾ ਮਰਜ਼ੀ ਚੁੱਕ ਲੈ। ਇਹ ਤੇ ਸਾਡੇ 'ਚ ਹੈ ਤੇਰ ਮੇਰ। ਆ ਜਿਹੜੀ ਬਾਹਰਲੀ ਪ੍ਰੋਗਰਾਮਿੰਗ ਹੈ ਖਰਾਬ ਤੇ ਸਾਡੀ ਹੈ।
ਤੇਰ ਮੇਰ, ਆਹ ਮਾੜਾ, ਆਹ ਬਗਾਨਾ, ਆਹ ਫਲਾਣਾ, ਆਹ ਫਲਾਣਾ, ਇਹ ਸਾਡੇ ਅੰਦਰ ਹੈ, ਬੱਚੇ ਦੇ ਅੰਦਰ ਨਹੀਂ। ਅਸੀਂ ਆਪਣੇ ਅੰਦਰ ਗੰਦ ਪਾਇਆ, ਖਲਾਰਾ ਪਾਇਆ ਹੋਇਆ। ਆਹ ਮੇਰਾ ਦੁਸ਼ਮਣ ਹੈ, ਆਹ ਮੇਰੇ ਨਾਲ ਲੱਗਦਾ, ਆਹ ਮੇਰੇ ਨਾਲ ਸੜਦਾ, ਆਹ ਮੇਰੇ ਨਾਲ ਐ ਕਰਦਾ। ਜਦੋਂ ਉਹਨੂੰ ਵੇਖਦੇ ਆ, ਉਹਦੀ ਪਿਕਚਰ ਦਿਮਾਗ 'ਚ ਆ ਜਾਂਦੀ, ਖਿਝਣ ਲੱਗ ਜਾਂਦੇ, ਅੰਦਰ ਅੰਦਰ ਕੁੜੀ ਜਾਂਦੇ, ਖਿਝੀ ਜਾਂਦੇ, ਖਿਝੀ ਜਾਂਦੇ। ਉਹ ਜਦੋਂ ਸਾਹਮਣੇ ਆਉਂਦਾ ਫਿਰ ਖਿਝ ਚੜ੍ਹ ਜਾਂਦੀ, ਉਹ ਫਿਰ ਸਾਹਮਣੇ ਆਉਂਦਾ ਫਿਰ ਖਿਝ ਚੜ੍ਹ ਜਾਂਦੀ, ਉਹ 10 ਵਾਰੀ ਸਾਹਮਣੇ ਆਉਂਦਾ 10 ਵਾਰੀ ਖਿਝ ਚੜ੍ਹ ਜਾਂਦੀ, ਉਹ ਦਿਨ 'ਚ 100 ਵਾਰੀ ਸਾਹਮਣੇ ਆਉਂਦਾ। ਕਈ ਹੈ ਹੀ ਘਰ 'ਚ ਰਹਿੰਦੇ ਹੀ ਘਰ 'ਚ ਨੇ, ਉਹ ਇੱਕ ਦੂਜੇ ਨਾਲ ਹੀ ਖਿਝੇ ਹੋਏ ਨੇ, ਉਹ ਜਦੋਂ ਸਾਹਮਣੇ ਆਉਂਦਾ ਉਹਦੀ ਖਿਝ ਚੜ੍ਹੀ ਜਾਂਦੀ। ਤੇ ਕਈ ਮਾਫ ਕਰਨਾ ਬੈੱਡ ਇੱਕ ਤੇ ਸੁੱਤੇ ਪਏ ਨੇ, ਖਿਝੀ ਜਾਂਦੇ ਨੇ ਰਾਤ ਨੂੰ ਵੀ, ਔਰ 10-10 ਸਾਲਾਂ ਦੇ ਖਿਝੀ ਜਾਂਦੇ ਨੇ, ਖਿਝੀ ਜਾਂਦੇ ਨੇ, ਫਰਸਟ੍ਰੇਟ ਹੋਈ ਜਾਂਦੇ। ਸਜ਼ਾ ਕੀ ਭੋਗਣੀ, ਸਜ਼ਾ ਤੇ ਨਾਲ ਹੀ ਸੁੱਤੀ ਪਈ ਹੈ। ਇੱਕ ਦੂਜੇ ਨਾਲ ਹੀ ਸਜ਼ਾ ਹੀ ਸਜ਼ਾ ਹੈ। ਜਦੋਂ ਖਿਝੀ ਜਾਣਾ ਤੁਸੀਂ ਇੱਕ ਦੂਜੇ ਨੂੰ ਵੇਖ ਕੇ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ। ਕਹਿੰਦੇ ਜਿਹੜਾ ਅੰਦਰੋਂ ਸਮਝ ਗਿਆ ਆਪਣੇ ਆਪ ਨੂੰ, ਦਿਮਾਗ ਤੇ ਆਪਣੇ ਆਪ ਤੇ ਕੰਮ ਕਰਨ ਲੱਗਾ, ਅੰਦਰੋਂ ਸ਼ਾਂਤ ਬਾਹਰੋਂ ਸ਼ਾਂਤ, ਅੰਦਰੋਂ ਸੌਖਾ ਉਹ ਬਾਹਰੋਂ ਸੌਖਾ। ਨਹੀਂ ਤੇ ਅੰਦਰੋਂ ਬੰਦਾ ਬਾਹਰੋਂ ਕਦੇ ਸੁਖੀ ਹੋ ਸਕਦਾ? ਬਾਹਰ ਤੇ ਜਿੰਨਾ ਮਰਜ਼ੀ ਪਦਾਰਥ ਮਿਲ ਜਾਣ, ਜੋ ਮਰਜ਼ੀ ਪ੍ਰਾਪਤ ਕਰ ਲਓ, ਜਿੰਨਾ ਮਰਜ਼ੀ ਸੁੱਖ ਪ੍ਰਾਪਤ ਕਰ ਲਓ, ਮਨ ਸ਼ਾਂਤ ਕਰਨਾ ਹੈ ਤੇ ਆਪ ਕਰਨਾ ਪੈਣਾ ਹੈ। ਖਲਾਰਾ ਮੈਂ ਆਪ ਪਾਇਆ ਹੈ ਤੇ ਠੀਕ ਵੀ ਆਪ ਹੀ ਕਰਨਾ ਪੈਣਾ, ਕਿਸੇ ਨੇ ਨਹੀਂ ਕਰਨਾ। ਮੈਂ ਬੀਜਿਆ ਗਲਤ, ਮੇਰਾ ਸੁਭਾਅ ਮਾੜਾ ਹੈ, ਮੈਂ ਆਪਣੇ ਸੁਭਾਅ ਨੂੰ ਆਪ ਠੀਕ ਕਰਨਾ, ਕਿਸੇ ਨੇ ਨਹੀਂ ਕਰਨਾ। ਮੇਰੀ ਪਰੇਸ਼ਾਨੀ ਹੈ, ਮੈਂ ਹੀ ਠੀਕ ਕਰਨਾ। ਮੇਰੀ ਪਰੇਸ਼ਾਨੀ ਹੈ, ਮੈਂ ਹੀ ਠੀਕ ਕਰਨਾ। ਹੁਣ ਵੇਖੋ, ਤੁਸੀਂ Parmeshar diwar ਆਉਂਦੇ ਆ, Parmeshar diwar ਆ ਕੇ ਬੰਦੇ ਨੂੰ ਗੁਰਦੁਆਰੇ ਆ ਕੇ ਸ਼ਾਂਤੀ ਆਉਣੀ ਚਾਹੀਦੀ ਕਿ ਨਹੀਂ ਆਉਣੀ ਚਾਹੀਦੀ? ਬੋਲੋ ਜੀ, ਆਉਣੀ ਚਾਹੀਦੀ ਹੈ। ਪਰ ਤੁਹਾਡੀ ਇੱਕ ਬੰਦੇ ਨਾਲ ਬਣਦੀ ਹੈ, ਉਹਨੂੰ ਵੇਖਿਆ, ਆਹਾ ਹਾ, ਆ ਮੇਰੇ ਵਾਲਾ ਆ ਗਿਆ, ਇਹਦੇ ਨਾਲ ਬੜਾ ਪਿਆਰ ਹੈ ਮੇਰਾ, ਮੇਰਾ ਯਾਰ ਹੈ, ਇਹਨੂੰ ਮਿਲ ਲਈਦਾ, ਜਦੋਂ ਆਈਦਾ ਇਹਨੂੰ ਹੀ ਮਿਲੀਦਾ, ਇਹਦੇ ਨਾਲ ਗੱਲਾਂ ਕਰੀਦੀਆਂ, ਉਹਨੂੰ ਵੇਖ ਕੇ ਚਾਅ ਚੜ੍ਹ ਗਿਆ। ਇੱਥੇ ਜਿਹੜੇ ਬੰਦੇ ਨਾਲ ਬਣਦੀ ਨਹੀਂ, ਉਹ ਕਿਤੇ ਖੜਾ ਅੱਗੇ, ਸੇਵਾਦਾਰ, ਪ੍ਰਬੰਧਕ, ਕੋਈ ਦੇਗ ਵਰਤਾਉਣ ਵਾਲਾ, ਕੋਈ ਲਾਂਗਰੀ, ਕੋਈ ਗ੍ਰੰਥੀ, ਜਦੋਂ ਤੁਹਾਡੇ ਉਹ ਸਾਹਮਣੇ ਆਇਆ, ਆਰਗੂ ਹੋਇਆ ਸੀ ਉਹਦੇ ਨਾਲ ਕਦੇ ਗੱਲ ਹੋਈ ਸੀ, ਉਹ ਜਦੋਂ ਸਾਹਮਣੇ ਆਇਆ ਫਰਸਟ੍ਰੇਸ਼ਨ ਹੋ ਗਈ। ਦਰਬਾਰ 'ਚ ਇੱਥੇ ਉਹ ਬੈਠਾ ਹੈ, ਇੱਥੇ ਉਹ ਬੈਠਾ ਕਿਤੇ ਮੇਰੇ ਜਿਹਦੇ ਨਾਲ ਬਣਦੀ ਨਹੀਂ, ਉਹਨੂੰ ਵੇਖੀ ਜਾਂਦਾ, ਫਰਸਟ੍ਰੇਸ਼ਨ ਹੋਈ ਜਾਂਦੀ, ਖਿਝੀ ਜਾਂਦਾ। ਜੇ ਉਹ ਕੀਰਤਨ ਕਰਨ ਲੱਗ ਜੇ ਫਿਰ ਹੋਰ ਜ਼ਿਆਦਾ ਖਿਝਦਾ, ਉਹ ਸਾਹਮਣੇ ਆ ਜੇ ਖਿਝੀ ਜਾਂਦਾ, ਗੁਰਦੁਆਰੇ 'ਚ ਆ ਕੇ ਵੀ ਖਿਝੀ ਜਾਂਦਾ, ਖਿਝੀ ਜਾਂਦਾ। ਇਹ ਸਾਰੀ ਗੰਦਗੀ ਅਸੀਂ ਆਪ ਆਪਣੇ ਅੰਦਰ ਭਰੀ ਹੈ। ਅਸੀਂ ਸੋਚ ਸੋਚ ਕੇ ਭਰ ਲੈਂਦੇ ਹਾਂ ਵੀ ਆਹ ਬੰਦਾ ਹੈ, ਆਹ ਬੰਦਾ ਹੈ, ਆਹ ਬੰਦਾ ਹੈ। ਉਹ ਜ਼ਹਿਰ ਫਿਰ ਅੰਦਰ ਰੱਖਦੇ ਆ। ਜਿਵੇਂ ਨਾ ਕੁਝ